ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਗੁਰੂ ਦੇ ਸਿੱਖਾਂ ਨੇ ਨਾਦਰ ਸ਼ਾਹ ਨੂੰ ਲੁੱਟਿਆ? ਕਰੋੜਾਂ ਲੁੱਟਦੇ ਨਾਦਰ ਸ਼ਾਹ ਨੂੰ ਪੰਜਾਬ ਵਿੱਚੋਂ ਖਾਲੀ ਹੱਥ ਵਾਪਸ ਭੇਜਿਆ। ਕੌਣ ਸੀ ਨਾਦਰ ਸ਼ਾਹ? ਨਾਦਰ ਸ਼ਾਹ ਈਰਾਨ ਦਾ ਬਾਦਸ਼ਾਹ ਸੀ ਤੇ ਇੰਨਾ ਬਲੀ ਸੀ ਕਿ ਉਹਨੇ ਭਾਰਤ ਵਿੱਚੋਂ ਕਰੋੜਾਂ ਰੁਪਏ ਲੁੱਟਿਆ। ਜਿਹੜਾ ਮੁਗਲਾਂ ਨੇ ਧਨ 7 ਪੀੜ੍ਹੀਆਂ ਲਾ ਕੇ ਇਕੱਠਾ ਕੀਤਾ ਸੀ, ਉਹ ਨਾਦਰ ਸ਼ਾਹ ਨੇ 2 ਘੰਟਿਆਂ ਦੀ ਲੜਾਈ ਵਿੱਚ 30,000 ਮੁਗਲ ਫੌਜ ਨੂੰ ਮਾਰ ਕੇ ਲੁੱਟ ਲਿਆ। 10 ਘੰਟਿਆਂ ਵਿੱਚ ਉਹਨੇ ਦਿੱਲੀ ਤੇ ਭਾਰੀ ਕਤਲੇਆਮ ਕੀਤਾ, ਦਿੱਲੀ ਨੂੰ ਲਹੂ ਲੁਹਾਨ ਕੀਤਾ ਤੇ 1.25 ਲੱਖ ਲੋਕਾਂ ਨੂੰ ਮੌਤ ਦੇ ਮੂੰਹ ਵਿੱਚ ਪਾਇਆ। ਜਿਹਦੇ ਸਾਹਮਣੇ ਮੁਗਲਾਂ ਦੇ ਬਾਦਸ਼ਾਹ ਨੇ, ਦਿੱਲੀ ਦੇ ਬਾਦਸ਼ਾਹ ਨੇ ਆਪਣੇ ਗੋਡੇ ਟੇਕੇ, ਜਿਹਦਾ ਮੁਕਾਬਲਾ ਕਰਨ ਦੀ ਹਿੰਮਤ ਕਿਸੇ ਵਿੱਚ ਨਹੀਂ, ਜਿਹਨੂੰ ਰੋਕਣ ਦੀ ਹਿੰਮਤ ਕਿਸੇ ਵਿੱਚ ਨਹੀਂ, ਉਹਨੂੰ ਗੁਰੂ ਦੇ ਭੁੱਖਣ ਭਾਣੇ ਸਿੰਘਾਂ ਨੇ ਲੁੱਟਿਆ ਤੇ ਰੋਕਿਆ ਵੀ। ਕਿਵੇਂ ਨਾਦਰ ਸ਼ਾਹ ਨੂੰ ਗੁਰੂ ਕੇ ਸਿੰਘਾਂ ਨੇ ਲੁੱਟਿਆ? ਨਾਦਰ ਸ਼ਾਹ ਈਰਾਨ ਤੋਂ ਆਇਆ, ਕਾਬਲ ਤੋਂ ਸਰਹੰਦ ਨੂੰ ਲੁੱਟਦਾ ਹੋਇਆ ਦਿੱਲੀ ਵੱਲ ਅੱਗੇ ਵਧ ਰਿਹਾ ਸੀ। ਜਦੋਂ ਦਿੱਲੀ ਦੇ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲੇ ਨੂੰ ਇਸ ਗੱਲ ਦੀ ਖਬਰ ਹੋਈ ਤਾਂ ਉਹਨੇ ਛੇਤੀ ਨਾਲ 1 ਲੱਖ ਫੌਜ ਨੂੰ ਨਾਦਰ ਸ਼ਾਹ ਦਾ ਮੁਕਾਬਲਾ ਕਰਨ ਲਈ ਤਿਆਰ ਕਰ ਲਿਆ। ਬੇਸ਼ੱਕ ਨਾਦਰ ਸ਼ਾਹ ਦੀ ਫੌਜ ਦਿੱਲੀ ਦੇ ਬਾਦਸ਼ਾਹ ਦੀ ਫੌਜ ਦੇ ਮੁਕਾਬਲੇ ਘੱਟ ਸੀ, ਪਰ ਨਾਦਰ ਸ਼ਾਹ ਦੀ ਫੌਜ ਅੱਗ ਸੁੱਟਦੀ ਸੀ, ਅੱਗ। ਉਹ ਆਪਣੇ ਮਨ ਵਿੱਚ ਧਾਰ ਕੇ ਆਏ ਸੀ ਕਿ ਅਸੀਂ ਦਿੱਲੀ ਤੇ ਭਾਰਤ ਨੂੰ ਲੁੱਟ ਕੇ ਲੈ ਕੇ ਜਾਣਾ ਤੇ ਉਹਨੂੰ ਕੰਗਾਲ ਬਣਾ ਕੇ ਜਾਣਾ। ਤੇ ਇੱਧਰ ਦਿੱਲੀ ਦਾ ਬਾਦਸ਼ਾਹ ਤਾਂ ਨਿਕੰਮਾ ਸੀ, ਆਪਣੇ ਨਾਮ ਵਾਂਗ ਸਿਰਫ ਰੰਗਲੀਆਂ ਮਨਾਉਣ ਵਾਲਾ ਸੀ, ਤਾਂ ਉੱਥੇ ਉਹਦੀ ਫੌਜ ਨੇ ਕੀ ਲੜਨਾ ਸੀ? ਨਾਦਰ ਸ਼ਾਹ ਨੇ 2 ਘੰਟਿਆਂ ਵਿੱਚ 30,000 ਮੁਗਲ ਫੌਜਾਂ ਨੂੰ ਮਾਰ ਕੇ, 30,000 ਨੂੰ ਫੱਟੜ ਕਰਕੇ ਉਹ ਖਜ਼ਾਨਾ ਲੁੱਟ ਲਿਆ। ਇੰਨਾ ਬਹਾਦਰ ਸੀ, ਇੰਨੀ ਬਹਾਦਰ ਸੀ ਉਹਦੀ ਫੌਜ। ਖਜ਼ਾਨਾ ਲੁੱਟਣ ਦੇ ਨਾਲ ਨਾਲ ਉਹਨੇ ਉੱਥੋਂ ਧੀਆਂ ਭੈਣਾਂ ਨੂੰ ਵੀ ਬੰਦੀ ਬਣਾ ਕੇ ਆਪਣੇ ਨਾਲ ਲੈ ਗਿਆ। ਉਸ ਸਮੇਂ ਭਾਰਤ ਵਿੱਚ ਹੋਰ ਵੀ ਕਈ ਕੌਮਾਂ ਸੀ, ਪਰ ਕਿਸੇ ਦੀ ਵੀ ਹਿੰਮਤ ਨਹੀਂ ਪਈ ਕਿ ਉਹ ਨਾਦਰ ਸ਼ਾਹ ਨੂੰ ਰੋਕ ਸਕਣ। ਜਿਵੇਂ ਹੀ ਨਾਦਰ ਸ਼ਾਹ ਖਜ਼ਾਨਾ ਲੁੱਟ ਕੇ ਧੀਆਂ ਭੈਣਾਂ ਨੂੰ ਬੰਦੀ ਬਣਾ ਕੇ ਜਾ ਰਿਹਾ ਸੀ ਤੇ ਜਦੋਂ ਉਹਨੇ ਪੰਜਾਬ ਵੱਲ ਮੂੰਹ ਕੀਤਾ ਪੰਜਾਬ ਦੀ ਧਰਤੀ ਤੇ ਜਦੋਂ ਉਹਨੇ ਪੈਰ ਧਰਿਆ ਤਾਂ ਗੁਰੂ ਦੇ ਭੁੱਖਣ ਭਾਣੇ ਸਿੰਘਾਂ ਨੇ ਉਹਦੇ ਤੇ ਹਮਲਾ ਕਰ ਦਿੱਤਾ। ਕਿਉਂ ਗੁਰੂ ਦੇ ਸਿੰਘਾਂ ਨੇ ਨਾਦਰ ਸ਼ਾਹ ਤੇ ਹਮਲਾ ਕੀਤਾ? ਕਿਉਂਕਿ ਜਦੋਂ ਗੁਰੂ ਦੇ ਸਿੰਘਾਂ ਨੂੰ ਇਹ ਗੱਲ ਦੀ ਖਬਰ ਹੋਈ ਕਿ ਨਾਦਰ ਸ਼ਾਹ ਨੇ ਦਿੱਲੀ ਨੂੰ ਲੁੱਟਿਆ ਵਾ, ਉੱਥੇ ਭਾਰੀ ਕਤਲੇਆਮ ਕੀਤਾ ਵਾ, ਦਿੱਲੀ ਨੂੰ ਲੁੱਟ ਕੇ ਉਹਨੇ ਖਜ਼ਾਨਾ ਲੁੱਟ ਕੇ ਬੀਬੀਆਂ ਨੂੰ, ਧੀਆਂ ਭੈਣਾਂ ਨੂੰ ਵੀ ਬੰਦੀ ਬਣਾ ਲਿਆ, ਤਾਂ ਗੁਰੂ ਦੇ ਸਿੰਘਾਂ ਨੇ ਨਾਦਰ ਸ਼ਾਹ ਤੇ ਹਮਲਾ ਕਰ ਦਿੱਤਾ। ਕਿਉਂਕਿ ਉੱਥੇ ਗੱਲ ਧੀਆਂ ਭੈਣਾਂ ਦੀ ਇੱਜ਼ਤ ਦੀ ਸੀ ਤੇ ਗੁਰੂ ਦੇ ਸਿੰਘਾਂ ਨੂੰ ਤਾਂ ਗੁਰੂ ਦਾ ਹੁਕਮ ਆ ਕਿ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਖਾਤਰ ਆਪਣੀ ਜਾਨ ਵੀ ਕੁਰਬਾਨ ਕਰਨੀ ਪਵੇ ਤਾਂ ਕਰਨੀ ਆ, ਬੇਸ਼ੱਕ ਉਹ ਆਪਣੀ ਹੋਵੇ ਤੇ ਬੇਸ਼ੱਕ ਉਹ ਬਗਾਨੀ ਧੀ ਹੋਵੇ। ਇਸੇ ਕਰਕੇ ਗੁਰੂ ਦੇ ਸਿੰਘਾਂ ਨੇ ਵਿਉਂਤ ਘੜੀ ਨਾਦਰ ਸ਼ਾਹ ਤੇ ਹਮਲਾ ਕਰਨ ਦੀ ਤੇ ਰਾਤ ਦੇ 12 ਵਜੇ ਗੁਰੂ ਦੇ ਸਿੰਘਾਂ ਨੇ ਨਾਦਰ ਸ਼ਾਹ ਤੇ ਹੱਲਾ ਬੋਲ ਦਿੱਤਾ। ਜਿੰਨੇ ਚਿਰ ਵਿੱਚ ਨਾਦਰ ਸ਼ਾਹ ਦੀ ਫੌਜ ਨੇ ਆਪਣੀ ਹੋਸ਼ ਸੰਭਾਲੀ, ਓਨੇ ਸਮੇਂ ਵਿੱਚ ਗੁਰੂ ਦੇ ਸਿੰਘਾਂ ਨੇ ਖਜ਼ਾਨਾ ਵੀ ਲੁੱਟ ਲਿਆ ਤੇ ਬੀਬੀਆਂ ਨੂੰ, ਧੀਆਂ ਭੈਣਾਂ ਨੂੰ ਵੀ ਵਾਪਸ ਨਾਲ ਲੈ ਕੇ ਆ ਗਏ। ਨਾਦਰ ਸ਼ਾਹ ਇਹ ਵੇਖਦਾ ਰਹਿ ਗਿਆ, ਉਹਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ। ਉਹਨੂੰ ਇੰਨਾ ਗੁੱਸਾ ਆਇਆ ਕਿ ਮੈਂ ਇੰਨਾ ਵੱਡਾ ਬਾਦਸ਼ਾਹ, ਜਿਹਦੇ ਤੋਂ ਭਾਰਤ ਦਿੱਲੀ ਦੇ ਬਾਦਸ਼ਾਹ ਡਰਦੇ ਨੇ, ਲੋਕ ਡਰਦੇ ਨੇ, ਜਿਹਦਾ ਮੁਕਾਬਲਾ ਕਰਨ ਦੀ ਕਿਸੇ ਵਿੱਚ ਹਿੰਮਤ ਨਹੀਂ, ਉਸ ਬਾਦਸ਼ਾਹ ਨੂੰ ਆ ਚਾਰ ਪੰਜ ਟੋਟਰੂਆਂ ਨੇ ਲੁੱਟ ਲਿਆ। ਉਸ ਵੇਲੇ ਜ਼ਕਰੀਆ ਖਾਨ ਨਾਦਰ ਸ਼ਾਹ ਨੂੰ ਦੱਸਦਾ ਏ ਕਿ ਇਹ ਜੰਗਲਾਂ ਵਿੱਚ ਰਹਿੰਦੇ ਨੇ, ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਨੇ, ਛੋਲੇ ਖਾ ਕੇ ਆਪਣਾ ਗੁਜ਼ਾਰਾ ਕਰਦੇ ਨੇ। ਕਿਉਂਕਿ ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਪੁੱਛਿਆ ਸੀ ਕਿ ਇਹ ਜਿਨ੍ਹਾਂ ਦੀ ਇੰਨੀ ਹਿੰਮਤ ਕਿ ਉਹਨਾਂ ਨੇ ਮੇਰਾ ਖਜ਼ਾਨਾ ਲੁੱਟਿਆ। ਜਦੋਂ ਜ਼ਕਰੀਆ ਖਾਨ ਨੇ ਉਹਨੂੰ ਦੱਸਿਆ ਤਾਂ ਨਾਦਰ ਸ਼ਾਹ ਕਹਿੰਦਾ ਕਿ ਜੇ ਤੇਥੋਂ ਛੇਤੀ ਨਾਲ ਕੁਝ ਹੁੰਦਾ ਤਾਂ ਕਰ ਲਾ, ਨਹੀਂ ਤਾਂ ਇੱਕ ਦਿਨ ਆਊਗਾ ਜਿੱਦਣ ਉਹ ਪੰਜਾਬ ਤੇ ਰਾਜ ਕਰਨਗੇ, ਰਾਜ। ਇੰਨੀ ਗੱਲ ਕਹਿ ਕੇ ਨਾਦਰ ਤਾਂ ਚਲਾ ਗਿਆ, ਪਰ ਜ਼ਕਰੀਆ ਖਾਨ ਨੇ ਡਰ ਦੇ ਮਾਰੇ ਸਿੰਘਾਂ ਤੇ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ, ਕਤਲੇਆਮ ਕੀਤਾ, ਉਹਨਾਂ ਨੂੰ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ, ਉਹਨਾਂ ਦੇ ਸਿਰਾਂ ਤੇ ਮੁੱਲ ਪਾਉਣੇ ਸ਼ੁਰੂ ਕਰ ਦਿੱਤੇ। ਪਰ ਫਿਰ ਵੀ ਜ਼ਕਰੀਆ ਖਾਨ ਦੀਆਂ ਕੋਸ਼ਿਸ਼ਾਂ ਨਾਕਾਮਯਾਬ ਹੋਈਆਂ। ਫਿਰ ਵੀ ਗੁਰੂ ਦੇ ਸਿੰਘਾਂ ਨੇ ਉਸ ਗੁਰੂ ਪਿਤਾ ਦਾ ਓਟ ਆਸਰਾ ਲੈ ਕੇ ਆਪਣਾ ਰਾਜ ਕਾਇਮ ਕੀਤਾ।
ਜ਼ਕਰੀਆ ਖਾਨ ਨੇ ਇੰਨੀਆਂ ਕੋਸ਼ਿਸ਼ ਕੀਤੀਆਂ, ਇੰਨੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਗੁਰੂ ਦੇ ਸਿੰਘ ਨਾ ਤਾਂ ਮਰਨੋਂ ਹਟੇ ਤੇ ਨਾ ਹੀ ਲੜਨੋਂ ਹਟੇ। ਉਹਨਾਂ ਨੇ ਜ਼ਕਰੀਆ ਖਾਨ, ਨਾਦਰ ਸ਼ਾਹ ਵਰਗੇ ਨੂੰ ਭਾਜੜਾਂ ਪਾ ਛੱਡੀਆਂ। ਇਹ ਸੀ ਉਹ ਗੁਰੂ ਦੇ ਮੁੱਠੀ ਭਰ ਸਿੰਘ, ਜਿਨ੍ਹਾਂ ਨੇ ਐਡੇ ਵੱਡੇ ਧਾੜਵੀ ਨੂੰ ਲੁੱਟਿਆ, ਕੁੱਟਿਆ ਤੇ ਬੀਬੀਆਂ ਨੂੰ ਵੀ ਬਚਾਇਆ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।